ਅਜੀਬ ਘਟਨਾਵਾਂ ਤੁਹਾਨੂੰ ਸੁਣਾਵਾਂ, ਇੱਕ ਅਜੀਬ ਘਟਨਾਵਾਂ ਵੀ ਗੱਲ ਕੀਤੀ ਦਾ ਅਸਰ ਕਿੰਨਾ ਕਰ ਜਾਂਦੇ ਲੋਕ। ਭਾਵੇਂ ਮੈਂ, ਵੈਸੇ ਤਾਂ ਮੈਂ ਗਲਤ ਕਿਸੇ ਨੂੰ, ਮੈਂ ਤੇ ਨਹੀਂ ਉਹ ਗਲਤ, ਮਜ਼ਾਕ, ਹਾਸੇ ਮਜ਼ਾਕ ਦੀ ਤੇ ਗੱਲ ਵੱਖਰੀ ਹੈ ਨਾ, ਸੀਰੀਅਸਲੀ ਨਹੀਂ ਆਪਾਂ ਕਿਸੇ ਨੂੰ। ਤੇ ਮੈਨੂੰ ਪਤਾ ਮੈਂ ਕਈ ਗੱਲਾਂ ਐਦਾਂ ਕਰਾਂ ਨਾ, ਮੇਰੀ ਮੰਨ ਲੈਂਦੇ ਸਾਰੇ। ਜੇ ਮੈਂ ਕਿਸੇ ਨੂੰ ਪੁੱਠੇ ਰਾਹਾਂ ਤੇ ਪਾਉਣਾ ਹੋਵੇ, ਉਹ ਭਿੰਦੇ ਨੂੰ ਪੁੱਛ ਲਿਓ, ਫਿਰ ਉਹਦਾ ਮੈਂ ਡਾਈਟ ਪਲਾਨ ਦੱਸਿਆ ਹੈ ਪਿੱਛੇ ਜਿਹੇ, ਭਿੰਦਾ ਲੈਬੋਰਟਰੀ ਝਬਾਲ ਵਾਲਾ। ਉਹ ਆਂਹਦਾ, "ਭਾਜੀ, ਤੁਹਾਡਾ ਸਿਹਤ ਦਾ ਰਾਜ।" ਤੇ ਮੈਂ ਉਹਨੂੰ ਦੱਸਿਆ ਕਿ ਕੀ ਕੀ ਰਾਜ ਹੁੰਦੇ ਆ। ਔਨ ਰਿਕਾਰਡ ਆ, ਹੈਗੀ ਆਡੀਓ ਵੀ ਸੁਣਾ ਦਾਂਗੇ ਵਿਹਲੇ ਟਾਈਮ ਤੁਹਾਨੂੰ। ਤੇ ਮੈਨੂੰ ਕੀ, ਉਹਨੂੰ ਪੁੱਛ ਲਓ ਕਿ ਸੱਚੀ ਗੱਲ ਆ ਕਿ ਪੁੱਛਣ ਲੱਗ ਪਿਆ ਵੀ ਕੀ ਕੀ ਕਰਦੇ ਜੇ, ਕਿਵੇਂ ਫਿੱਟ ਰਹਿੰਦੇ ਜੇ। ਤੇ ਮੈਂ ਇਹਨੂੰ ਆਖਿਆ ਵੀ ਭਿੰਦੇ ਦੂਜਾ ਕੋਈ ਨਹੀਂ ਕਰ ਦਿੰਦੇ, ਤੇਰੀ ਵੀ ਤੈਨੂੰ ਦੇ ਦਿੰਦਾ ਮੈਂ ਚਾਰਟ ਜਿਹੜਾ ਖਾਣਾ ਪੀਣਾ ਜਾਂ ਐਕਸਰਸਾਈਜ਼ ਦੇ। ਤੇ ਪਹਿਲਾਂ ਮੈਨੂੰ ਇਹ ਦੱਸ ਵੀ ਸ਼ਰਾਬ ਪੀਨਾ? ਆਂਹਦਾ, "ਨਾ ਨਾ ਭਾਜੀ, ਨਾ ਨਾ ਨਾ, ਬੜਾ ਚਿਰ ਹੋ ਗਿਆ ਜੇ, ਮੈਂ ਨਹੀਂ ਪੀਤੀ।" ਮੈਂ ਫੇਰ ਨਹੀਂ ਤੇਰਾ ਕੋਈ ਫਾਇਦਾ, ਨਾ, ਕੋਈ ਫਾਇਦਾ ਨਹੀਂ। ਜੇ ਤੂੰ ਪੈਗ ਨਹੀਂ ਲਾਉਂਦਾ ਤੇ ਫਿਰ ਤੈਨੂੰ ਪਲਾਨ ਚੱਲਣਾ ਹੀ ਨਹੀਂ ਸਾਡਾ, ਅਸਰ ਹੀ ਨਹੀਂ ਕਰਨਾ ਤੈਨੂੰ ਪਲਾਨ ਨੇ ਸਾਡੇ ਨੂੰ। ਆਂਹਦਾ, ਇਹ ਕੀ ਗੱਲ ਹੈ? ਮੈਂ ਕਿਹਾ ਵੀ ਪੈਗ ਤੂੰ ਪੀਂਦਾ ਤੇ ਹੈਗਾ ਸੀ, ਜਾਣ ਕੇ ਮਾਰਦਾ, ਪਖੰਡ ਕਰਦਾ ਸੀ ਵੀ ਕਦੀ ਕਦਾਈ। ਮੈਂ ਨਾ, ਕਦੀ ਕਦਾਈ ਨਹੀਂ, ਪੈਗ ਡੇਲੀ, ਰੋਜ਼ਾਨਾ 7 ਵਜੇ ਤੋਂ ਬਾਅਦ ਰਾਤ ਦੀ ਚਾਟ ਦੇ ਨਾਲ। ਪੀਂਦਾ ਤੇ ਰੋਜ਼ ਉਹ ਵੀ ਮਰਦਾ ਮੈਂ ਜਾਣ ਕੇ, ਤੁਹਾਨੂੰ ਪਤਾ ਸਾਰੇ ਇਸ ਤਰ੍ਹਾਂ ਹੀ ਕਰਦੇ ਆ ਕਿ ਹੁਣ ਭਾਗੇ ਨੂੰ ਕੋਈ ਆਖ ਦੇਣਾ ਭਾਗੇ ਵਰਗੇ ਨੇ ਵੀ ਮੈਨੂੰ ਛੱਡੀ ਆ, ਬੜਾ ਚਿਰ ਹੋ ਗਿਆ, ਛੱਡ ਦੂਗਾ ਉਹ? ਆਪਾਂ ਜੀ ਛੱਡ ਦੂ ਸਾਡਾ? ਨਸੀਬ ਛੱਡ ਦੂ ਸਾਡਾ? ਕਿੱਥੇ ਛੱਡਣੀ ਇਹਨਾਂ? ਕਿ ਨਹੀਂ ਛੱਡਣੀ। ਇਹ ਆਖੀ ਆ ਨਾ, ਮੈਂ ਮੰਗਲ ਛੱਡਿਆ ਈ, ਮੈਂ ਵੀਰ ਛੱਡਿਆ ਈ। ਤੇ ਉਹ ਭਜਨ ਆਖੀ ਦਾ ਮੈਂ ਸ਼ੁੱਕਰਵਾਰ ਛੱਡਿਆ, ਨਵੇਂ ਹੀ ਵਾਰ ਰੱਖੇ ਨਾ। ਉਹਨੇ ਸ਼ੁੱਕਰਵਾਰ ਛੱਡਿਆ ਨਹੀਂ ਤਾਂ ਮੈਂ ਪੀਂਦਾ ਹੀ ਸ਼ੁੱਕਰਵਾਰ ਆ। ਨਸੀਬ ਨੂੰ ਪੁੱਛਿਆ, ਆਂਹਦਾ ਇਹ ਰੋਜ਼ ਮਰਦਾ ਈ, ਐਵੇਂ ਮਾਰਦਾ ਈ। ਤੇ ਫਿਰ ਮੈਂ ਭਿੰਦਿਆ ਏਦਾਂ ਕਰ, ਚਲੋ ਇਹ ਤੈਨੂੰ ਦੱਸਤਾ ਡਾਈਟ ਪਲਾਨ। ਆਂਹਦਾ, ਅੱਛਾ ਭਾਜੀ, ਫਿਰ ਪੈਗ ਜਾਂ ਡਾਕਟਰਾਂ ਨੂੰ ਆਪਾਂ ਕਿਸੇ ਚੀਜ਼ ਪੁੱਛਦੇ ਆ ਨਾ ਵੀ ਡਾਕਟਰ ਸਾਹਿਬ ਪਰਹੇਜ਼ ਦੀਆਂ ਗੱਲਾਂ, ਤੇ ਆਪਾਂ ਨੂੰ ਇੱਕ ਦੋ ਡਾਕਟਰ ਆਪਣੀ ਮਨਪਸੰਦ ਦੀਆਂ ਚੀਜ਼ਾਂ ਦੱਸ ਦੇਵੇ ਤੇ ਆਪਾਂ ਖੁਸ਼ ਹੋ ਜਾਂਦੇ ਵੀ ਡਾਕਟਰ ਵਧੀਆ ਦੱਸਣ ਡਿਆ ਜੀ, ਠੀਕ ਹੈ ਜੀ। ਆਪਾਂ ਦਵਾਈ ਲੈਣੀ ਹੋਵੇ ਤੇ ਡਾਕਟਰ ਸਾਹਿਬ ਜੇ ਲਾ ਲਿਆ ਕਰੀਏ ਕਿਤੇ ਕਿਤੇ ਪੈਗ? ਹਾਂਜੀ, ਕੋਈ ਗੱਲ ਨਹੀਂ, ਡਾਕਟਰ ਸਾਹਿਬ ਨੇ ਕਹਿ ਦੇਣਾ, ਆਹ ਠੀਕ ਲਾ ਲਿਆ ਕਰੋ, ਕੋਈ ਗੱਲ ਨਹੀਂ। ਦੇਖਣਾ ਲੋ, ਡਾਕਟਰ ਨੇ ਕਹਿ ਤਾ ਤੇ ਇਹਦਾ ਮਤਲਬ ਸਹੀ ਹੈ ਕਿ।
ਯਾਰ ਆਸੇ ਪਾਸੇ ਵਾਲੇ ਗੱਲ ਯਾਰ ਨਾ ਹੀ ਅੱਖਾਂ ਮਿਲਾਈਏ, ਇਹ ਸਾਲੇ ਮੈਨੂੰ ਹੀ ਵੇਖੀ ਜਾਂਦੇ, ਮੈਨੂੰ ਇਹਨੇ ਕਿਹੜਾ ਗੱਲ ਕੀਤੀ। ਤੇ ਭਿੰਦੇ ਨੂੰ ਮੁੜ ਕੇ ਮੈਂ ਕਿਹਾ ਵੀ ਚਲੋ ਇਹ ਤੇਰੇ ਚਾਟ ਖਾਣ ਦਾ ਤੇ ਤੈਨੂੰ ਮੈਂ ਪਹਿਲਾਂ ਪੀਣ ਦਾ ਹੀ ਦੱਸਤਾ ਸੀ, ਖਾਣ ਦਾ ਫੇਰ ਦੱਸੂੰ। ਕਿਉਂਕਿ ਮੈਂ ਤੇ ਮਹੀਨੇ 'ਚ 40 ਦਿਨ ਚਿਕਨ ਖਾਂਦਾ ਸੀ, ਤੂੰ ਖਾ ਲੇਗਾ? ਉਹ ਆਂਹਦਾ, "ਭਾਜੀ, 40 ਦਿਨ ਚਿਕਨ, ਉਹ ਕੀ ਚੱਕਰ ਜੇ?" ਮੈਂ 40 ਦਿਨ ਦਾ ਚਿਕਨ ਦਾ ਮਤਲਬ ਇਹ ਆ ਵੀ ਮੈਂ ਆਪਣੀ ਗੱਲ ਦੱਸਣ ਡਿਆ ਤੇ ਮੈਨੂੰ ਹੁਣ ਤੇਰੇ ਦਾ ਥੋੜ੍ਹੀ ਪਤਾ ਤੂੰ ਮਹੀਨੇ 'ਚ ਵੀ ਇੱਕ ਵਾਰ ਖਾਨਾ ਜਾਂ ਲੋਕੀ ਸਾਲ ਸਾਲ 'ਚ ਇੱਕ ਵਾਰ ਖਾਂਦੇ, ਮੇਰਾ ਉਹ ਨਹੀਂ ਹਿਸਾਬ ਹੈਗਾ। ਮੈਂ ਬਾਪੂ ਦਰਸ਼ਨ ਸਿੰਘ ਦਾ ਪੁੱਤਰ ਹਾਂ। ਆਂਹਦਾ 40 ਦਿਨ ਕੋਈ ਕਈ ਜਿਹਨੂੰ ਉਹਨੂੰ ਛੱਡ, ਹੋਰ ਬੜਿਆਂ ਨੇ ਆਖਿਆ ਮੈਨੂੰ ਕਿ ਮਹੀਨੇ 'ਚ 30 ਦਿਨ ਹੁੰਦੇ, 40 ਦਿਨ ਕਿਸ ਤਰ੍ਹਾਂ ਤੁਸੀਂ ਚਿਕਨ ਖਾਂਦੇ? ਮੈਂ 40 ਦਿਨ ਮੈਂ ਗਿਣਾ ਦਿੰਦਾ, ਆਉਂਦੇ ਮੈਨੂੰ ਦੱਸਣਾ। ਮੈਂ ਜਿਹੜਾ ਬੰਦਾ ਰੋਜ਼ ਰਾਤ ਨੂੰ ਮੀਟ ਨਾਲ ਰੋਟੀ ਖਾ ਕੇ ਸੌਵੇਂ ਤੇ ਉਹਨੂੰ ਕੀ ਕਹਿੰਦੇ ਆ? ਤੇ ਮੈਂ ਰੋਜ਼ ਮੀਟ ਖਾਂਦਾ, ਠੀਕ ਹੈ। ਮੈਂ ਮਹੀਨੇ 'ਚ 25 ਦਿਨ ਰਾਤ ਨੂੰ ਮੀਟ ਨਾਲ ਰੋਟੀ ਖਾ ਕੇ, ਮੀਟ ਨਾਲ ਹੀ ਮਤਲਬ ਮੀਟ ਖਾ ਕੇ ਸੌਂਦਾ। ਮੀਟ ਹੋਰ ਤਰ੍ਹਾਂ ਲੱਗਦਾ, ਨਾਨ ਵੈਜ, ਨਾਨ ਵੈਜ। 3 ਇਡੀਅਟ ਨਹੀਂ, ਤਿੰਨ ਸ਼ਦਾਈ, ਤਿੰਨ ਪਾਗਲ, ਤਿੰਨ ਮੂਰਖ, ਪਰ 3 ਇਡੀਅਟ ਵਧੀਆ ਹੁੰਦਾ ਨਾ, ਇਸ ਤਰ੍ਹਾਂ ਹੀ। ਤੇ ਮੈਂ 25 ਰਾਤਾਂ ਦਾ ਇਹ ਲਾ ਗਿਣ ਲਾ, ਤੇ ਜਿਹੜੀਆਂ 25 ਰਾਤਾਂ ਦਾ ਚਿਕਨ ਦੀ ਪੀਸ ਤੇ ਰਾਤ ਨੂੰ ਖਾ ਖੂ ਜਾਈਦੇ ਆ, ਤਰੀ ਨਹੀਂ ਬਚਦੀ ਫਿਰ ਸਵੇਰੇ, ਟਾਵਾਂ ਟਾਵਾਂ ਜਿਹਾ ਪੀਸ ਰਹਿ ਜਾਂਦਾ। ਤੇ 15 ਦਿਨ ਮੈਂ ਐਡਾ ਕੌਲਾ ਭਰਦਾ ਸੀ, ਸਿੱਧਾ ਤੰਦੂਰ ਵਾਲੇ ਕੋਲ ਹੀ ਚੱਲ ਜਾਂਦਾ ਹੁੰਦਾ ਸੀ। ਤੇ ਤਰੀ ਨਾਲ ਤੜਕੇ ਨਹੀਂ ਨਾ, ਡਾਈਟ ਪਲਾਨ ਹੈ ਨਾ ਆਪਣਾ। ਵਾਹਵਾ ਭੁੱਖ ਲੱਗ ਗਈ, ਵਾਹਵਾ 11, 12 ਵਜੇ, 12 ਕੁ ਵਜੇ ਫੇਰ ਤੰਦੂਰੀ ਫੁਲਕੇ ਖਾਓ ਤਰੀ। ਕਿੰਨਿਆਂ ਕੁ ਨਾਲ ਨਹੀਂ ਆਪਣਾ ਪਾਲਾ ਹੁੰਦਾ, ਫਿਰ ਖਾਈ ਜਾਈਦੇ ਹੁੰਦੇ, ਹਟਣਾ ਨਹੀਂ, ਖਾਈ ਜਾਂਦੇ। 15 ਤੇ 25, 40 ਦਿਨ ਹੋ ਗਿਆ ਨਾ ਚਿਕਨ। ਮਤਲਬ ਤਰੀ ਨਹੀਂ ਕੱਲੀ, ਉਹ ਚ ਪੀਸ ਵੀ ਹੁੰਦੇ ਜੇ, ਤਰੀ ਹੈ, ਉਹਦੇ ਤਰੀ ਹੋਈ ਹੈ। ਤੁਹਾਡਾ ਕੀ ਪਤਾ, ਤੁਸੀਂ ਕੁਝ ਵੀ ਕਹਿ ਸਕਦੇ, ਮੈਨੂੰ ਪਤਾ ਤੁਹਾਡਾ। ਤੇ ਫਿਰ ਭਿੰਦੇ ਨੂੰ ਮੈਂ ਕਿਹਾ ਵੀ ਖਾਣ ਦੀ ਤੇ ਪੀਣ ਦੀ ਤੈਨੂੰ ਮੈਂ ਦੋ ਸਲਾਹਾਂ ਦੇ ਤੀਆਂ, ਹੁਣ ਐਕਸਰਸਾਈਜ਼ ਕਰੀਏ। ਮੈਂ ਤੂੰ ਇਦਾਂ ਕਰਨਾ ਐਕਸਰਸਾਈਜ਼, ਆ ਝਬਾਲ ਤੋਂ 2 ਕਿਲੋਮੀਟਰ ਦਾ ਪੰਪ ਤੋਂ, ਵੱਡੀ ਸੜਕ ਤੋਂ 2 ਕਿੱਲੇ ਪਛਾਂ ਹਟਵੀਂ ਇਹਨਾਂ ਦੀ ਬਹਿ ਕੇ ਨਾ। ਮੈਂ ਜਦੋਂ ਤੂੰ ਘਰੋਂ ਨਿਕਲਣਾ ਹੈ ਨਾ, ਤੇ ਉਹ ਦੂਜੇ ਆਉਂਦੇ ਈ ਪਲਟਣ ਬਾਜ਼ੀਆਂ ਹੀ ਆ। ਆਂਹਦਾ, "ਹਾਂਜੀ ਭਾਜੀ, ਲਾ ਲਈ ਦੀਆਂ ਪਲਟਣ ਬਾਜ਼ੀ, ਲਾ ਦੂੰਗਾ ਮੈਂ।" ਮੈਂ ਤੂੰ ਆਪਣੇ ਬੂਹੇ ਤੋਂ ਸ਼ੁਰੂ ਹੋ ਜਾਣਾ। ਜਿਵੇਂ ਉਹ ਕਈ ਜਾਂਦੇ ਨੀ ਗੁਰੂ ਘਰ, ਐਂ ਮੱਥਾ ਟੇਕ ਕੇ ਤੇ ਲੀਕ ਮਾਰ ਕੇ ਤੇ ਲੰਮੇ ਪੈ ਕੇ ਤੇ ਫੇਰ ਉੱਥੇ ਗਾਂਹ ਨੂੰ ਜਾਂਦੇ ਆ ਨਾ। ਇਸ ਤਰ੍ਹਾਂ ਤੂੰ ਪਲਟਣ ਬਾਜ਼ੀਆਂ ਮਾਰਦਾ, 3 ਕਿੱਲਿਆਂ ਦੀ, 2.5 ਕਿੱਲਿਆਂ ਦੀ, 100, 150 ਪਲਟਣ ਬਾਜ਼ੀ ਲਾਉਂਦਾ ਵੱਡੀ ਸੜਕ ਤੱਕ ਆਉਣਾ। ਮਤਲਬ ਤੇਰਾ ਕੱਚਾ ਨਾ ਪਿਆ, ਮੈਂ ਤਾਂ ਤੈਨੂੰ ਆਖਣ ਡਿਆ, ਪੱਕੇ ਤੇ ਨਹੀਂ ਕੰਮ ਕਰਨਾ ਇਹ। ਕਈ ਪੱਕੀ ਸੜਕਾਂ ਤੇ ਵੀ ਕਰੀ ਜਾਂਦੇ ਆ ਨਾ, ਉਹ ਗੁਰੂ ਘਰ ਹੋਰ ਹੀ ਤਰੀਕਾ ਆ, ਤੈਨੂੰ ਪਤਾ, ਮੰਨਤਾ ਸ਼ਰਧਾ ਉਹ ਹੁੰਦੀ ਆ ਉਹਨਾਂ ਦੀ ਜਿਹੜੀ ਇਸ ਤਰ੍ਹਾਂ ਜਾਂਦੇ ਵੀਰ। ਤੇ ਮੈਂ ਭਿੰਦਿਆ ਤੂੰ ਆਪਾਂ ਆਹ ਸ਼ੁਰੂ ਕਰਾਉਣਾ ਤੇਰਾ ਕੰਮ। ਮੈਂ ਵੇਖ ਲਾ ਲੋਕ 15, 20-20 ਕਿਲੋਮੀਟਰ ਇਸ ਤਰ੍ਹਾਂ ਆ ਜਾਂਦੇ ਆ, ਤੇ ਤੂੰ ਮੰਮਾ 3 ਕਿੱਲੇ ਦੇ ਨਾ ਲਾਵੇਂਗਾ ਪਲਟਣ ਬਾਜ਼ੀਆਂ। ਉਹ ਤਿਆਰ ਹੋ ਗਿਆ। ਆਂਹਦਾ, "ਠੀਕ ਹੈ ਭਾਈ, ਲਾ ਦੂੰ।" ਤੇ ਮੈਂ ਵੱਡੀ ਸੜਕ ਤੇ ਆ ਕੇ ਮੁੜ ਕੇ ਪਤਾ ਕੀ ਕਰਨਾ ਈ? ਤੇ 1.5-2 ਕਿਲੋਮੀਟਰ ਤੇ ਝਬਾਲ ਮੇਰਾ ਘਰ ਆ, ਉੱਥੋਂ ਤੱਕ ਆ ਜੀਂ। ਤੁਰ ਕੇ, ਲੇਟ ਕੇ ਆ ਜੀਂ, ਭੱਜ ਕੇ ਆ ਜੀਂ। ਪਹਿਲੀ ਗੱਲ ਤਾਂ ਮੈਂ ਨਾ ਕਿੱਕ ਨੂੰ ਕਿੱਕੜਾ ਕਿਰਵਾ ਦੇ ਕੇ ਆ ਜੀਂ, ਜਾਂ ਟਰਾਲੀ ਟਰੂਲੀ ਦਾ ਸੰਗਲ ਪਾ ਕੇ ਆ ਜੀਂ, ਹੱਥ ਫੜ ਕੇ ਆ ਜੀਂ। ਮੇਰੇ ਘਰ ਦੇ ਸਾਹਮਣੇ ਜੋ ਆ ਗਏ ਨਾ, ਤੜਕੇ 5-4 ਵਜੇ, ਜਿੰਨੇ ਵਜੇ ਆ ਟਾਈਮ ਰੱਖਾਂਗੇ। ਆ ਮੁੜ ਕੇ ਇਦਾਂ ਕਰੀਂ ਵੀ ਮੈਨੂੰ ਦੱਸ ਦੀਂ, ਭਾਈ ਤੁਹਾਡੇ ਘਰ ਦੇ ਸਾਹਮਣੇ ਆ ਗਿਆ। ਤੇ ਫੇਰ ਤੂੰ ਜਾਣਾ ਈ ਮੈਂ ਬਾਬੂ ਦਾ ਗੇਟ ਤੇ। ਇੱਥੋਂ ਫੇਰ ਉੱਤਰ ਜਾਣਾ, ਭਾਵੇਂ ਤੂੰ ਪਿੱਛੋਂ ਜਿੱਥੇ ਮਰਜ਼ੀ ਆ, ਮੇਰਾ ਆਪਣਾ ਤਰੀਕਾ ਵਾ ਬਈ। ਇੱਥੋਂ ਉੱਤਰ ਜਾਣਾ, ਭਾਵੇਂ ਤੂੰ ਟਰਾਲੀ ਦਾ ਸੰਗਲ ਫੜ ਕੇ ਆਇਆ, ਘੜੁੱਕੇ ਤੇ ਆਇਆ, ਤੁਰ ਕੇ ਆਇਆ, ਭੱਜ ਕੇ ਆਇਆ, ਮੈਨੂੰ ਇਹਨਾਂ ਗੱਲਾਂ ਨਾਲ ਮਤਲਬ ਨਹੀਂ ਹੈਗਾ। ਇੱਥੇ ਉੱਤਰ ਜਾਣਾ ਈ ਤੇ ਬਾਬੂ ਦੇ ਗੇਟ ਤੱਕ, ਜਿਸ ਤਰ੍ਹਾਂ ਆਪਾਂ ਡੀਠੀਵਾ ਖੇਡਦੇ ਨੇ ਨਾ, ਇਸ ਤਰ੍ਹਾਂ ਛੜੱਪੇ ਜਿਹੇ ਮਾਰਦਾ ਜਾਣਾ ਈ। ਤੇ ਮੁੜ ਕੇ ਮੈਂ ਵੇਖ ਲਈਂ ਜੇ ਥੋੜ੍ਹਾ ਬੜਾ ਗਾਂਹ ਜਾਇਆ, ਚੱਲ ਜੀਂ, ਨਹੀਂ ਤੇ ਆ ਜੀਂ ਵਾਪਸ। ਕਿਉਂਕਿ ਮੈਂ ਤੇ ਪਲਾਨ ਆਪਣੇ ਹਿਸਾਬ ਨਾਲ ਦੇਣ ਡਿਆ ਨਾ, ਮੈਂ ਤੇ ਰਜਾਈ 'ਚ ਸੁੱਤੇ ਨੇ ਦੱਸਣਾ ਸਾਰਾ ਪਲਾਨ, ਮੈਂ ਤੇ ਉੱਠਣਾ ਨਹੀਂ। ਮੇਰੇ ਤਰੀਕੇ ਹੋਰ ਜੂਆ। ਫਿਰ ਉਹਨੇ ਵਿਚਾਰੇ ਨੇ ਆ ਗਿਆ, ਆਂਹਦਾ, "ਮੈਂ ਆ ਜਾਊਂਗਾ ਭਾਜੀ ਵਾਪਸ।" ਮੈਂ ਆ ਜੀਂ ਤੇ ਫਿਰ ਮੁੜ ਕੇ ਇਸ ਤਰ੍ਹਾਂ ਕਰਾਂਗੇ। ਫਿਰ ਮੈਂ ਆਪਦਾ ਸੋਚਣ ਲੱਗ ਪਿਆ ਨਾ, ਮੈਂ ਇਦਾਂ ਕਰੂੰ, ਇਹਨੂੰ ਆਖੂੰਗਾ ਵੀ ਚੱਲ ਇੱਥੋਂ ਮੈਂ ਕੱਢਦਾ ਮੋਟਰਸਾਈਕਲ ਗੱਡੀ, ਤੇ ਜਾਂਦੇ ਆ ਤੇ ਇਹਨਾਂ ਦੇ ਘਰ ਮੱਝਾਂ ਮੁੱਝਾਂ ਆਈਆਂ, ਜਾ ਕੇ ਨਾ ਦਹੀਂ ਪੀਏ ਤੇ ਲੱਸੀ ਖਾਈਏ, ਉਹ ਲੱਸੀ ਪੀਏ ਤੇ ਦਹੀਂ ਖਾਈਏ, ਖੱਟੀ ਲੱਸੀ। ਇਹਨਾਂ ਨਾਲੋਂ ਚਾਟੀ ਵਾਲੀ ਮੈਂ ਕਿਹਾ ਲੱਭ ਜਾਣੀ ਆਪਾਂ ਨੂੰ। ਤੇ ਚਲੋ, ਮੇਰਾ ਵੀ ਡਾਈਟ ਪਲਾਨ ਸ਼ੁਰੂ ਹੋ ਜੂ ਨਾਲ। ਮੈਂ ਇਸ ਤਰ੍ਹਾਂ ਕਰ ਹਾਂ ਪਹਿਲਾਂ ਮਹੀਨਾ ਕੁ, ਵੇਖਦੇ ਹਾਂ ਫਿਰ ਕੀ ਬਣਦਾ ਤੇਰਾ। ਭਿੰਦੇ ਨੂੰ ਪੁੱਛ ਲਓ ਭਾਵੇਂ, ਸੀਰੀਅਸਲੀ ਬਿਲਕੁਲ ਤਿਆਰ ਹੋ ਗਿਆ।
ਤੇ ਮੈਨੂੰ ਪਤਾ ਸੀ ਵੀ ਇਹਨੇ ਲੱਕ ਲੁੱਕ ਛਲਾ ਪੈਣਾ, ਢਿੱਡ ਪਿਆ ਨਾ, ਦੂਜੇ ਤੀਜੇ ਨਾ। ਤੇ ਫੇਰ ਮੈਂ ਤਰਸ ਕਰ ਲਿਆ। ਫਿਰ ਮੈਂ ਇੱਥੋਂ ਤੱਕ ਕਿਹਾ, ਮੈਂ ਕਿਹਾ ਘਾਹ ਵਾ ਨਾ ਤੁਹਾਡੀ ਦੂਜੀ ਦੇ ਉੱਤੇ ਵਧੀਆ ਨਾ ਲਿਬੜਨਾ ਤੂੰ ਐ ਤੜਕੇ ਉਹ ਤਰੇਲਿਆ ਘਾਹ ਵੀ ਨਾਲ ਤੇਰੇ ਨਾ, ਲੋਕੀ ਕਹਿੰਦੇ ਨਾ ਤਰੇਲਿਆ ਘਾਹ ਤੇ ਤੁਰੋ ਨੰਗੇ ਪੈਰੀ। ਤੂੰ ਮੋਨਾ ਘੋਨਾ ਹੈਗਾ, ਤੂੰ ਸਿਰ ਵੀ ਤਰੇਲ ਦੇ ਵਿੱਚ ਦੀ ਪੈਰ ਤੇ ਮਤਲਬ ਤੂੰ ਨਾ ਭੂਤ ਬੰਗਲਾ ਬਣ ਕੇ ਆ ਜਾਈ ਮੇਰੇ ਕੋਲ। ਉਹ ਵੀ ਤਿਆਰ ਹੋ ਗਿਆ ਹੈ। ਇਹ ਮੇਰੇ ਡਾਈਟ ਪਲਾਨ ਵੀ ਤੇ ਐਕਸਰਸਾਈਜ਼ ਵੀ ਦੱਸਤੀ ਹੈ।
ਇੰਨਾ ਤੇ ਬੰਦਾ ਕਰ ਹੀ ਸਕਦਾ ਵਾ।
ਉਸ ਤੋਂ ਬਾਅਦ ਆ ਜਾ ਸ਼ਾਮਾਂ ਦੇ ਟਾਈਮ 'ਚ।
ਅੱਛਾ।
ਇਹ ਜਿਹੜੀ ਆਪਾਂ ਦਿਨ ਦੀ ਤੇਰੀ ਡਾਈਟ ਆ ਉਹ ਵੱਖਰੀ ਸੈੱਟ ਕਰਾਂਗੇ ਨਾ, ਕੀ ਕੀ ਕਰਨਾ।
ਠੀਕ ਹੈ।
ਸ਼ਰਾਬ ਕਿੰਨੇ ਦਿਨ ਬਾਅਦ ਪੀਣਾ?
ਸ਼ਰਾਬ ਅੱਜ ਬੀਅਰ ਪੀਤੀ ਵੈਸੇ ਮੈਂ, ਇੱਕ ਦਿਨ ਅੱਗੇ ਵੀ ਪੀਤੀ, ਮਤਲਬ ਇਹ ਨਹੀਂ ਕਿ ਡੇਲੀ ਨਹੀਂ ਹੈਗਾ ਚੱਕਰ ਕੋਈ ਵੀ ਸ਼ਰਾਬ।
ਆ ਮਤਲਬ ਇਹ ਵੀ ਜਿੱਦਣ ਯਾਰਾਂ ਦੋਸਤਾਂ ਨਾਲ ਬਹਿ ਗਏ, ਭਾਵੇਂ ਦੂਜੇ ਦਿਨ ਬਹਿ ਗਏ, ਭਾਵੇਂ ਤੀਜੇ ਦਿਨ।
ਨਹੀਂ, ਸ਼ਰਾਬ ਪੀਤੀ ਨੂੰ ਤੇ ਘੱਟ ਤੋਂ ਘੱਟ ਵੀ ਮਹੀਨਾ ਹੋ ਗਿਆ ਨਾ, ਬੀਅਰ ਪੀਤੀ ਹੈ ਦੋ ਤਿੰਨ ਵਾਰੀ ਮਹੀਨੇ 'ਚ।
ਅੱਛਾ।
ਹਾਂਜੀ।
ਠੀਕ ਹੈ। ਨਹੀਂ ਅੱਗੇ ਤੂੰ ਆਨਾ ਨਾ ਸੱਜਣਾ ਮਿੱਤਰਾਂ ਨਾਲ ਬਹਿ ਜਾਈਦਾ।
ਬਹਿ ਜਾਈਦਾ ਸੀ, ਹੁਣ ਵਾਹ ਵਾਹ ਘਟਾਈ ਘੜੇ ਅੱਗੇ ਨਾਲੋਂ, ਲੀਵਰ 'ਚ ਗਰਮੀ ਜੀ ਆਈ ਥੋੜੀ ਜਿਹੀ ਤਾਂ ਕਰਕੇ।
ਅੱਛਾ ਅੱਛਾ। ਠੀਕ ਹੈ।
ਹਾਂਜੀ।
ਜਿਹੜਾ ਸ਼ਰਾਬ ਦਾ ਚੱਕਰ ਆ ਨਾ,
ਅੱਛਾ।
ਉਹ ਇਹ ਆ ਵੀ ਉਹਦੀ ਇੱਕ ਨਾ ਉਹ ਮੰਨ ਲਓ ਕਹਿ ਲਾ ਕਿ ਮਨ ਦੀ ਇੱਕ ਸਹੁੰ ਪਾਉਣੀ ਪੈਣੀ ਆ।
ਅੱਛਾ।
ਹੂੰ।
ਬੀਅਰ ਦੀ ਵੀ?
ਨਹੀਂ ਜੇ ਪਤਾ ਕੀ ਮੈਂ ਤੈਨੂੰ ਸੱਚੀ ਗੱਲ ਦੱਸਾਂ, ਹੁਣ ਆਪਾਂ ਜਿਹੜੇ ਫੱਕਰ ਕੋਲ ਜਾਣਾ ਬਾਅਦ ਚ ਉਹਨੇ ਆਪਣੀ ਕਲਾਸ ਵੀ ਲਾਉਣੀ ਹੈ ਨਾ, ਉਹਨੇ ਆਪਣੀ ਇੱਕ ਮਨ ਦੀ ਸਹੁੰ ਪਾਉਣੀ ਆ ਸ਼ਰਾਬ ਦੀ।
ਆਹੋ। ਆਹੋ। ਅੱਛਾ। ਅੱਛਾ।
ਇਹ ਨਹੀਂ ਵੀ ਨਹੀਂ ਪੀਣੀ,
ਅੱਛਾ।
ਵੀ ਜਿੰਨੇ ਦਿਨ ਇਹ ਡਾਈਟ ਚੱਲਣੀ ਉਹਨੇ ਦਿਨ ਸਦਾ ਪੀਣੀ ਆ।
ਅੱਛਾ ਅੱਛਾ, ਠੀਕ ਆ।
ਹਾਂ, ਪਰ ਪੀਣੀ ਕਿੰਨੀ ਕੁ ਆ, ਬਿਲਕੁਲ ਲਿਮਟਿਡ।
ਜਿੰਨੇ ਵੀ ਜ਼ਿਆਦਾ ਨਹੀਂ ਹੈ ਭੈਣ ਚੋ ਓਵਰਲੋਡ ਹੋ ਜਾਣਾ ਕੰਮ।
ਉਸ ਤਰ੍ਹਾਂ ਤੂੰ ਬੋਤਲ ਮੰਨ ਲਓ, ਬੋਤਲ ਕਿੰਨੇ ਜਾਣੇ ਪੀ ਜਾਂਦੇ?
ਚਾਰ ਜਣੇ।
ਹਾਂ, ਤੇ ਇਹ ਮਤਲਬ 6 ਦਿਨ ਨਿਕਲਣੇ ਚਾਹੀਦੇ ਬੋਤਲ, ਯਾਨੀ ਕਿ ਬਿਲਕੁਲ ਹੀ ਘੱਟ।
ਠੀਕ ਹੈ, ਠੀਕ ਹੈ, ਠੀਕ।
ਇਹਨਾਂ 1.5 ਲੀਟਰ ਪਾਣੀ ਪੀਣਾ।
ਅੱਛਾ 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 ਅੱਛਾ।
ਮਤਲਬ ਪਾਣੀ, ਮਤਲਬ ਦਾਰੂ ਨਹੀਂ ਪੀਣੀ, ਇਹ ਸਮਝ ਕੇ ਪੀਣਾ ਵਾ ਕਿ ਮੈਂ 1.5 ਲੀਟਰ ਪਾਣੀ ਲੀਟਰ ਰੱਖ ਲਿਆ ਵਾ, ਮਤਲਬ ਪਾਣੀ ਪੀਣ ਲਈ ਸ਼ਰਾਬ ਪੀਣ ਦਿਆਂ ਜਾਂ ਮੈਂ ਆਪਣਾ ਸਲਾਦ ਖਾਣ ਲਈ ਸ਼ਰਾਬ ਪੀਣ ਦਿਆਂ।
ਅੱਛਾ। ਠੀਕ ਹੈ, ਠੀਕ ਹੈ।
ਹਾਂ, ਇਹਦੀ ਡਾਈਟ ਇਹ ਸੈੱਟ ਕਰਨੀ ਆ ਸ਼ਾਮ ਦੀ।
ਵੀ ਪਾਣੀ ਜ਼ਿਆਦਾ ਪੀਣਾ ਵਾ।
ਪਾਣੀ ਤੇ ਪੈਗ ਬਿਲਕੁਲ ਹੀ ਨਾਰਮਲ, ਇਹ ਥੋੜੀ ਵੀ ਮਤਲਬ ਅੱਧੀ ਅੱਧੀ ਬੋਤਲ ਚੜ ਜਾਣੀ ਆ। ਜੇ ਉਹ ਤੇ ਤੈਨੂੰ ਪਤਾ ਜੋ ਰਲੇ ਹੋਣ ਤੇ ਕੀ ਕੁਛ ਕਰਦੇ ਆ।
ਹੂੰ ਹੂੰ ਹੂੰ, ਇਹ ਤੇ ਗੱਲ ਸੀ।
ਤੇ ਇਹ ਮਤਲਬ ਸਮਝ ਲਾ ਵੀ ਉਹ 150 ml ਬਣਦੀ ਹੈ।
ਠੀਕ ਹੈ, ਠੀਕ।
150 ml, 150 ਤੋਂ ਵੀ ਘੱਟ ਬਣਦੀ ਹੈ।
150 ml।
ਹੂੰ।
ਠੀਕ ਆ।
ਇਹਦੇ ਨਾਲ ਤੂੰ ਸ਼ਾਮਾਂ ਦਾ ਪਾਣੀ ਤੇਰਾ ਵੀ ਹੋ ਗਿਆ, 1.5 ਤੋਂ 1.5 1.75 ਲੀਟਰ ਤੇਰਾ ਸ਼ਾਮਾਂ ਦਾ ਪਾਣੀ ਹੋ ਗਿਆ, ਲੀਟਰ ਕੁ ਸਵੇਰ ਦਾ ਹੋ ਗਿਆ, 1.5 ਤੇ 2.5 ਹੋ ਗਿਆ ਲੀਟਰ ਪਾਣੀ।
ਹਾਂ। ਆਹੋ। ਹਾਂਜੀ। ਹਾਂਜੀ।
ਤੇ ਪੂਰੇ ਦਿਨ ਚ 1.5 ਤੇ ਨਾਰਮਲ ਪੀਤਾ ਜਾਂਦਾ, 4-5 ਲੀਟਰ ਪਾਣੀ ਤੇਰੇ ਅੰਦਰ ਚੱਲ ਜਾਣਾ।
ਫਿਰ ਚੱਲ ਜਾਣਾ, ਹਾਂ ਹਾਂ ਹਾਂ।
ਹਾਂ ਬਸ,
ਇਹਦੇ ਨਾਲ ਇਹਨਾਂ ਨਾਲ ਗਰਮੀ ਵੀ ਨਹੀਂ ਪਊਗੀ ਨਾਲੇ।
ਬਿਲਕੁਲ ਬਿਲਕੁਲ। ਇਹ ਤੇਰੀ ਹੋ ਗਈ ਸਵੇਰ ਦੀ ਤੇ ਸ਼ਾਮ ਦੀ ਸੈਟਿੰਗ।
ਸਹੀ ਹੈ। ਠੀਕ ਆ।
ਤੇ ਬਾਕੀ ਉਹ ਸਵੇਰੇ ਤੂੰ ਇਦਾਂ ਕਰ ਵੀ ਆ ਨਾਲੇ ਮੇਰਾ ਲਿਪਿਡ ਪ੍ਰੋਫਾਈਲ ਚੈੱਕ ਕਰੀਏ, ਉਸ ਤੋਂ ਬਾਅਦ ਤੈਨੂੰ ਦੂਜੀਆਂ ਕਿਹੜੀਆਂ ਸਬਜ਼ੀਆਂ ਖਾਣੀਆਂ, ਕਿਹੜਾ ਫਰੂਟ ਖਾਣਾ, ਕਿਹੜਾ ਕਿਹੜਾ ਫਰੂਟ ਖਾਣਾ, ਕਿਹੜਾ ਨਹੀਂ ਖਾਣਾ, ਉਹ ਤੈਨੂੰ ਸਾਰਾ ਚੈਪਟਰ ਦੇ ਦਿੰਨਾ ਤੇ ਉਹਦੇ ਹਿਸਾਬ ਨਾਲ ਚੱਲ।
ਅੱਛਾ। ਠੀਕ ਆ।
ਤੇ ਤੇਰਾ ਜਿਹੜਾ ਤੂੰ ਆਨਾ ਨਾ 70 ਕਰਨ ਨੂੰ ਤੇ ਤੇਰਾ 60 ਕਰ ਦਈਏ, ਪਰ ਕਰਨਾ ਨਹੀਂ ਆ।
ਠੀਕ ਆ। ਆਹੋ।
ਕਰਨਾ ਤੂੰ ਸਿਰਫ ਇੱਕ ਮਹੀਨੇ ਦੇ ਹੈ।
ਆਹੋ, ਸਹੀ ਗੱਲ ਹੈ ਵਾਕਈ ਸੱਚੀ ਗੱਲ।
ਨਹੀਂ ਨਹੀਂ, ਕਰਨਾ ਵਾ ਪਰ ਇੰਨੀ ਛੇਤੀ ਨਹੀਂ ਕਰਨਾ।
ਅੱਛਾ ਅੱਛਾ।
ਜੇ ਤੂੰ ਸਮਝ ਲਾ ਵੀ ਪਹਿਲੇ ਮਹੀਨੇ ਕਿਲੋ ਵੀ ਘਟਾ ਗਿਆ ਨਾ, ਫੇਰ ਸਮਝ ਲਾ ਵੀ ਤੇਰਾ ਹਰ ਮਹੀਨੇ ਘਟਦਾ ਹੀ ਜਾਣਾ।
ਆਹੋ। ਠੀਕ ਆ।
ਇਸ ਤਰ੍ਹਾਂ ਹੁਣ ਆਪਾਂ ਡਾਈਟ ਸੈੱਟ ਕਰਨੀ। ਤੇ ਆ ਸਵੇਰੇ ਨਾਲੇ ਆਪਣਾ ਉਹ ਲਿਪਿਡ ਪ੍ਰੋਫਾਈਲ ਜਿਹੜੀ ਕਰਦਾ ਉਹ ਕਰੀਏ ਤੇ ਨਾਲੇ ਤੈਨੂੰ ਡਾਈਟ ਪਲਾਨ ਦਈਏ।
ਆਹੋ। ਠੀਕ ਹੈ, ਠੀਕ ਹੈ। ਤੇ ਸਵੇਰੇ ਕਿੰਨੇ ਵਜੇ ਆਵਾਂ?
ਹਾਂ, ਕੋਈ ਜ਼ੋਰ ਨਹੀਂ ਆ, ਨਾ ਐਕਸਰਸਾਈਜ਼ 'ਚ ਜ਼ੋਰ ਆ, ਬਸ ਉਹ ਥੋੜਾ ਦੋ ਤਿੰਨ ਮਗਰਲੀਆਂ ਐਕਸਰਸਾਈਜ਼ਾਂ ਦਸੀਆਂ ਉਹ ਆ, ਤੇ ਸ਼ਾਮਾਂ ਦਾ ਤੈਨੂੰ ਦੱਸਤਾ ਵਾ ਸਿਸਟਮ ਆ ਵਾ।
ਆਹੋ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਹਨੂੰ ਮਹੀਨੇ ਕੁ ਵਿੱਚ ਇੱਕ ਪਹਿਲੇ ਮਹੀਨੇ 'ਚ ਤੇਰਾ ਪਲਾਨ ਕਰਤਾ ਸੈੱਟ, ਤੇ ਬਾਕੀ ਤੇਰਾ ਖਾਣ ਦਾ ਸਮਝਾ ਦੇਣਾ ਵਾ, ਤੇ ਤੂੰ ਮਾਰਦਾ ਛਾਲਾਂ ਥੱਲੇ ਆਵੇਂਗਾ।
ਠੀਕ।
ਤੂੰ ਤੇ ਕੁੜੀਆ ਮੂੰਹ ਸਜਾ ਲਿਆ ਆਪਦਾ। ਹਾਂ, ਤੂੰ ਤਾਂ ਬਾਗੜ ਬਿੱਲਾ ਜਿਹਾ ਬਣ ਗਿਆ ਗੁਰੂਆ, ਕਿਸ ਤਰ੍ਹਾਂ ਮੂੰਹ ਪਤਲਾ ਮੂੰਹ ਸੀ ਤੇਰਾ, ਕਿੱਡਾ ਸਲਿਮ ਟ੍ਰਿਮ। ਹਾਂ
ਸਹੀ ਗੱਲ ਵਾ, ਜ਼ਿਆਦਾ ਮੋਟਾ ਆ ਗਿਆ ਨਾ।
ਹਾਂ, ਚੱਲ ਆ ਫਿਰ ਸਵੇਰੇ ਕਰਦੇ ਗੱਲ ਬਾਕੀ।
ਮੈਂ ਤਾਂ ਤੁਹਾਡੇ ਵੱਲ ਵੇਖ ਕੇ ਹੈਰਾਨ ਰਹਿ ਗਿਆ ਅੱਜ ਤੇ।
ਹਾਂ,
ਮੈਂ ਤੁਹਾਡੇ ਵੱਲ ਵੇਖ ਕੇ ਹੈਰਾਨ ਰਹਿ ਗਿਆ ਅੱਜ।
ਆਹੋ ਮੈਨੂੰ
ਜਿੱਦਣ ਦਾ ਮੈਂ ਸੈਂਪਲ ਲੈਣ ਆਇਆ ਉਦੋਂ ਦੇ ਕੰਮ ਜ਼ਿਆਦਾ ਗਧੈੜ ਮਧੈੜ ਜਿਹਾ ਸੀ, ਪਰ ਅੱਜ ਤੇ ਪੂਰਾ ਸਲਿਮ ਹੀ ਆ, ਸ਼ਰਟ ਵੀ ਹੋਰ ਕਿਸੇ ਦੀ ਪਾਈ ਹੁੰਦੀ ਮੰਗ ਕੇ।
ਆਹੋ ਆਹੋ, ਇੱਕ ਦਿਨ ਇੱਕ ਆਖਣ ਡਿਆ ਮੈਨੂੰ, ਕੀ ਗੱਲ ਇੰਨਾ ਲਿੱਸਾ ਹੋ ਗਿਆ?
ਨਹੀਂ, ਜ਼ਿਆਦਾ ਢਿੱਲਾ ਆ ਗਿਆ ਕੰਮ।
ਮੈਂ ਕਿਹਾ ਨਹੀਂ, ਮੈਂ ਬਿਮਾਰ ਹੋਇਆ। ਮੈਂ ਵੀ ਇਹਨੂੰ ਹੁਣ ਕੀ ਮੈਂ ਦੱਸਾਂ, ਉਹ ਹੈਗਾ ਹੀ ਉਹੋ ਜਿਹਾ ਸੀ, ਇਹਨੂੰ ਮੈਂ ਕੀ ਦੱਸਣਾ। ਆਂਦਾ ਕਿਸ ਤਰ੍ਹਾਂ ਇੰਨਾ, ਆਂਦਾ ਇਸ ਤਰ੍ਹਾਂ ਕਿਤਨਾ ਲਿੱਸਾ ਹੋ ਗਿਆ? ਮੈਂ ਬਿਮਾਰ ਹੋ ਗਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਮੈਂ ਲਿੱਸਾ ਇਸ ਤਰ੍ਹਾਂ ਹੋ ਗਿਆ।
ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨੀ, ਸਵੇਰੇ ਕਿੰਨੇ ਵਜੇ ਆਵਾਂ?
ਹੋਰ ਚੱਲ ਆ ਜਾ, ਆ ਜਾ ਸਵੇਰੇ ਜਦੋਂ ਮਰਜ਼ੀ ਆ ਜਾ, ਘਰੇ ਹੀ ਆ।
ਚਲੋ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਓਕੇ ਓਕੇ.
ਓਕੇ।